ਅਸੀਂ ਮੰਗਾਂ ਲੈ ਕੇ ਆਏ ਸੀ, ਪਿਛਲੇ ਦਿਨੀ ਮਹੀਨਾ ਡੇਢ ਮਹੀਨਾ ਹੋ ਗਿਆ ਜੀ। ਉਦੋਂ ਅਸੀਂ ਮੰਗ ਪੱਤਰ ਵੀ ਦੇ ਕੇ ਗਏ ਸੀ ਪੰਚਾਇਤੀ ਜ਼ਮੀਨ ਦੇ ਠੇਕੇ ਦਾ ਜੀ। ਬਹੁਤ ਦਸ ਪੰਦਰਾਂ ਸਾਲਾਂ ਤੋਂ ਪਿੱਛੋਂ ਵੱਡਾ ਘਪਲਾ ਹੋ ਰਿਹਾ। ਜਿਵੇਂ ਸਾਡੇ ਬਾਈ ਨੇ ਦੱਸਿਆ ਵੀ ਸਾਰਾ ਕੁਛ ਵੀ ਸਾਢੇ ਅੱਠ ਲੱਖ ਦਾ, ਨੌਂ ਲੱਖ ਦਾ, ਇਹ ਪੰਚਾਇਤ ਵੀ ਮੰਨੀ ਹੈ ਚੀਜ਼ ਨੂੰ, ਇੰਨਾ ਅਸੀਂ ਕੀਤਾ, ਸੈਕਟਰੀ ਮੰਨਿਆ ਜੀ, ਵੀਡੀਓ ਮੰਨਿਆ, ਸਾਰਾ ਕੁਛ। ਇੱਥੋਂ ਡੀਸੀ ਸਾਹਿਬ ਨੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਸੀ, ਅੱਜ ਤੱਕ ਕੋਈ ਵੀ ਉਹਦਾ ਨਹੀਂ ਹੋਇਆ ਜੀ। ਅਗਰ ਜੇ ਨਹੀਂ ਕਰਦੇ ਤੇ ਅਸੀਂ ਆਉਣ ਵਾਲੇ ਸਮੇਂ 'ਚ ਹੋ ਸਕਦਾ ਬੀਡੀਓ ਦਫ਼ਤਰ, ਏਡੀਸੀ, ਡੀਸੀ ਸਾਹਿਬ ਨੂੰ ਇਹ ਦਫ਼ਤਰ ਘੇਰੀਏ। ਨਾਲੇ ਡੀਸੀ ਸਾਹਿਬ ਨੇ ਹੁਣ ਸਾਨੂੰ ਇੱਧਰ ਏਡੀਸੀ ਸਾਹਿਬ ਵੱਲ ਭੇਜਿਆ ਸੀ ਵੀ ਅਸੀਂ ਫਾਈਲ ਉਹਨਾਂ ਨੂੰ ਦੇਤੀ, ਏਡੀਸੀ ਸਾਹਿਬਾਂ ਦੇ ਸਾਡੇ ਕੋਲੇ ਫਾਈਲ ਆਈ ਨਹੀਂ।
ਹਾਂਜੀ ਨਿਹਾਲ ਜੀ, ਕੀ ਮਸਲਾ ਸੀ ਅੱਜ ਤੁਸੀਂ ਮੰਗ ਪੱਤਰ ਦੇਣ ਲੱਗੇ?
ਅਸੀਂ ਦੀਪ ਸਿੰਘ ਵਾਲਾ ਤੋਂ ਕਿਰਤੀ ਕਿਸਾਨ ਯੂਨੀਅਨ, ਨੌਜਵਾਨ ਭਾਰਤ ਸਭਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੇ ਪਿੰਡ ਵਾਸੀਆਂ ਵੱਲੋਂ ਜਿਹੜਾ ਪਿਛਲੇ ਦਿਨੀ ਜਿਹੜਾ ਇੱਕ ਮਸਲਾ ਚੱਕਿਆ ਗਿਆ ਸੀ ਕਿ ਪਿੰਡ ਦੀਪ ਸਿੰਘ ਵਾਲਾ ਦੀ ਜੋ ਪੰਚਾਇਤੀ ਜ਼ਮੀਨ ਆ, ਉਹਦੇ ਠੇਕੇ ਦੇ ਵਿੱਚ ਲਗਾਤਾਰ ਜਿਹੜੀ ਘਪਲੇਬਾਜ਼ੀ ਹੋ ਰਹੀ ਆ, ਮੋਟੀ ਜਿਹੜੀ ਉਹਦੇ ਵਿੱਚ ਧਾਂਦਲੀ ਹੋਈ ਆ। ਹਰ ਸਾਲ ਲੱਖਾਂ ਰੁਪਈਆ ਜਿਹੜਾ ਪੰਚਾਇਤੀ ਜ਼ਮੀਨ ਦੇ ਠੇਕੇ ਦੇ ਵਿੱਚੋਂ ਖਾਧਾ ਜਾ ਰਿਹਾ ਸੈਕਟਰੀ ਤੇ ਸਰਪੰਚ ਦੀ ਮਿਲੀ ਭੁਗਤ ਦੇ ਨਾਲ, ਜਿਹੜਾ ਕਿ ਸੈਕਟਰੀ ਤੇ ਸਰਪੰਚ ਆ ਜਿਹੜੇ ਜਿਸ ਦਿਨ ਪਿੰਡ ਦਾ ਇਕੱਠ ਹੋਇਆ ਸੀਗਾ, ਉਹ ਇਕੱਠ ਦੇ ਵਿੱਚ ਮੰਨੇ ਆ, ਜਿਹਦੀਆਂ ਚੈਨਲਾਂ ਤੇ ਵੀਡੀਓ ਤੱਕ ਵੀ ਚੱਲੀਆਂ। ਪਰ ਹੁਣ ਡੀਸੀ ਸਾਹਿਬ ਨੂੰ ਅਸੀਂ ਜਿਹੜੀ ਇਹਦੇ ਤੇ ਲਿਖਤੀ ਸ਼ਿਕਾਇਤ ਦਿੱਤੀ ਸੀ ਕਿ ਜਿੰਨੇ ਵੀ ਦੋਸ਼ੀ ਪਾਏ ਜਾਂਦੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਪਤਾ ਨਹੀਂ ਤਾਂ ਡੀਸੀ ਸਾਹਿਬ ਨੂੰ ਆ ਕੇ ਮਿਲ ਮੁਲ ਗਏ ਆ, ਜਿਹੜਾ ਲੱਖਾਂ ਰੁਪਈਆ ਉਹਨਾਂ ਨੇ ਖਾਧਾ ਸੀਗਾ ਇੱਧਰ ਵੀ ਚੜਾਵਾ ਸ਼ਾਇਦ ਚੜ ਗਿਆ। ਇਸ ਕਰਕੇ ਸਾਰੇ ਦਫ਼ਤਰਾਂ ਵਾਲੇ ਜਿਹੜੇ ਅੱਖਾਂ ਬੰਦ ਕਰਕੇ ਬੈਠੇ ਆ, ਕਿਸੇ ਨੇ ਕੋਈ ਜਿਹੜੀ ਉੱਤੇ ਹਿਲਜੁਲ ਨਹੀਂ ਕੀਤੀ, ਕਿਸੇ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ। ਅੱਜ ਅਸੀਂ ਫਿਰ ਤੋਂ ਲਾਸਟ ਵਾਰੀ ਜਿਹੜਾ ਇਹਨਾਂ ਦੇ ਦਫ਼ਤਰ ਇੱਥੇ ਆਏ ਆ ਮਿਲਣ ਵਾਸਤੇ, ਕੱਲਾ ਕਹਿਣ ਵਾਸਤੇ ਕਿ ਅਸੀਂ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਆਪਦਾ ਜਿਹੜਾ ਸੰਘਰਸ਼ ਸ਼ੁਰੂ ਕਰਨ ਜਾ ਰਹੇ ਆ। ਇਹਨਾਂ ਨੂੰ ਲਾਸਟ ਵਾਰ ਮਿਲਣ ਵਾਸਤੇ ਆਏ ਸੀ ਵੀ ਤੁਸੀਂ ਕਾਰਵਾਈ ਕਿਉਂ ਨਹੀਂ ਕੀਤੀ। ਉਸ ਦਿਨ ਡੀਸੀ ਸਾਹਿਬ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀਗੇ ਕਿ ਅਸੀਂ ਤਾਂ ਦੋ ਦਿਨਾਂ ਦੇ ਵਿੱਚ ਏਡੀਸੀ ਨੂੰ ਉੱਥੇ ਭੇਜ ਕੇ ਸਾਰੀ ਕਾਰਵਾਈ ਕਰਵਾਵਾਂਗੇ। ਲੋਕਾਂ ਦੇ ਰੌਲਾ ਪਾਉਣ ਕਰਕੇ, ਜਥੇਬੰਦੀਆਂ ਦੇ ਰੌਲਾ ਪਾਉਣ ਕਰਕੇ ਜਿਹੜਾ ਪਿਛਲੇ ਸਾਲ ਦਾ ਇਸ ਸਾਲ ਜਿਹੜੇ ਜ਼ਮੀਨ ਠੇਕੇ ਤੇ ਚੜੀ ਸੀ ਉਹਦਾ ਕ- ਲਗਭਗ ਅੱਠ ਲੱਖ ਰੁਪਏ ਤੋਂ ਉੱਪਰ ਜਿਹੜਾ ਹਜੇ ਪੈਸੇ ਆ ਜਿਹੜੇ ਰਹਿੰਦੇ ਸੀ ਪੰਚਾਇਤ ਕੋਲੇ ਆਉਣ ਦੇ ਲਈ, ਤੇ ਉਹ ਵੀ ਜਥੇਬੰਦੀਆਂ ਦੇ ਸੰਘਰਸ਼ ਸਦਕਾ ਜਿਹੜੇ ਉਹ ਪੰਚਾਇਤ ਕੋਲੇ ਪੈਸੇ ਆ ਗਏ ਆ, ਤੇ ਪਿਛਲੇ ਜਿਹੜੇ ਖਾਦੇ ਗਏ ਪੈਸੇ ਆ ਉਹਨਾਂ ਦਾ ਕੋਈ ਕਿ- ਹਿਸਾਬ ਕਿਤਾਬ ਨਹੀਂ ਹੈਗਾ। ਅਸੀਂ ਮੰਗ ਕੀਤੀ ਆ ਡੀਸੀ ਸਾਹਿਬ ਤੋਂ ਕਿ ਸਾਨੂੰ ਜਿਹੜਾ ਪੰਦਰਾਂ ਸਾਲਾਂ ਦਾ ਜਿਹੜਾ ਰਿਕਾਰਡ ਆ, ਉਹ ਜਿੰਨੇ ਵੀ ਜਿਹੜੇ ਢੰਗ ਨਾਲ ਬੋਲੀ ਹੁੰਦੀ ਰਹੀ ਆ, ਉਹਦਾ ਕਾਰਵਾਈ ਦੇ ਮਤੇ ਜਿਹੜੀਆਂ ਵੀਡੀਓ ਬਣਦੀਆਂ ਰਹੀਆਂ ਉਸ ਟਾਈਮ ਤੇ ਉਹ ਸਾਰੀਆਂ ਦਿੱਤੀਆਂ ਜਾਣ ਤੇ ਜਨਤਕ ਕੀਤੀਆਂ ਜਾਣ, ਤੇ ਜਿੰਨੇ ਵੀ ਉਹ 'ਚ ਦੋਸ਼ੀ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਇਸੇ ਤਰ੍ਹਾਂ ਹੀ ਅਸੀਂ ਵਿਜੀਲੈਂਸ ਵਿਭਾਗ ਨੂੰ ਵੀ ਇੱਕ ਜਿਹੜੀ ਲਿਖਤੀ ਸ਼ਿਕਾਇਤ ਦਿੱਤੀ ਆ। ਕਹਿਣ ਨੂੰ ਤਾਂ ਇਹ ਕਿਹਾ ਜਾਂਦਾ ਕਿ ਇੱਥੇ ਜਿਹੜੇ ਵੀ ਵੱਡੇ ਵੱਡੇ ਜਿਹੜੇ ਘਪਲੇਬਾਜ਼ ਆ ਉਹਨਾਂ ਨੂੰ ਵਿਜੀਲੈਂਸ ਫੜਦੀ ਆ, ਤੇ ਵਿਜੀਲੈਂਸ ਵੀ ਉਸ ਦਿਨ ਦੀ ਅੱਖਾਂ ਬੰਦ ਕਰਕੇ ਬੈਠੀ ਆ, ਕਿਉਂਕਿ ਉਹਨਾਂ ਲੋਕਾਂ ਦੀ ਜਿਨ੍ਹਾਂ ਨੇ ਘਪਲੇਬਾਜ਼ੀ ਕੀਤੀ ਆ, ਸਿਆਸੀ ਪਹੁੰਚ ਹੋਣ ਕਰਕੇ ਜਿਹੜਾ ਸਾਰਾ ਕੁਝ ਦੱਬਿਆ ਹੋਇਆ। ਤੇ ਅਸੀਂ ਜਥੇਬੰਦੀਆਂ ਵੱਲੋਂ ਤੇ ਪਿੰਡ ਦੇ ਲੋਕਾਂ ਵੱਲੋਂ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਕਰਨ ਜਾ ਰਹੇ ਆ। ਹੋ ਸਕਦਾ ਸਾਨੂੰ ਡੀਸੀ ਦਫ਼ਤਰ ਵੀ ਘੇਰਨਾ ਪਵੇ, ਏਡੀਸੀ ਦਫ਼ਤਰ ਜਾਂ ਬੀਡੀਓ ਦਫ਼ਤਰ।
ਜਿਹੜੇ ਵੀ ਕੋਲੇ ਉਹ ਦਰਖਾਸਤ ਹੋਈ, ਜਿਹੜਾ ਸਾਨੂੰ ਲੱਗਾ ਕਿ ਕਾਰਵਾਈ ਨਹੀਂ ਕਰਦਾ, ਉਹਦਾ ਦਫ਼ਤਰ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਰੂਰ ਘੇਰਾਂਗੇ।
ਅੱਜ ਇਲੈਕਸ਼ਨ ਜਿਹੜੇ ਹੈਗੇ ਆ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੇ ਸ਼ੁਰੂ ਹੋਣ ਜਾ ਰਹੇ ਹੈਗੇ, ਕੀ ਕਹਿਣਾ ਹੈਗਾ? ਅੱਜ ਤੋਂ ਨੋਮੀਨੇਸ਼ਨ ਸ਼ੁਰੂ ਹੋ ਗਈ ਹੈ, ਕਿਵੇਂ ਲੱਗਦਾ?
ਦੇਖੋ ਜੀ, ਜਿਹੜੇ ਇਲੈਕਸ਼ਨ ਸ਼ੁਰੂ ਹੋਣ ਜਾ ਰਹੇ ਆ, ਇੱਥੇ ਹਮੇਸ਼ਾ ਹੀ ਜਿਹੜੇ ਸੱਤਾ ਦੇ ਵਿੱਚ ਆਉਂਦੇ ਆ ਉਹ ਚੋਰ ਠੱਗ ਹੀ ਇਕੱਠੇ ਹੋਏ ਆ। ਇਸ ਵਾਰ ਵੀ ਉਹੀ ਹੋ ਰਿਹਾ। ਜਿਹੜੇ ਬੰਦਿਆਂ ਦੇ ਖਿਲਾਫ ਦੀਪ ਸਿੰਘ ਵਾਲੇ ਦੇ ਪੰਚਾਇਤੀ ਜ਼ਮੀਨ ਦੇ ਘਪਲੇ ਦੇ ਦੋਸ਼ ਲੱਗੇ ਆ, ਜਿਹੜੇ ਚੈਨਲਾਂ ਤੇ ਮੰਗ ਮੰਨ ਵੀ ਚੁੱਕੇ ਆ ਕਿ ਹਾਂ ਸਾਡੇ ਤੋਂ ਇਹ ਗਲਤੀ ਹੋਈ, ਅਸੀਂ ਘਪਲਾ ਕੀਤਾ, ਉਹੋ ਹੀ ਲੋਕ ਫੇਰ ਅੱਜ ਇੱਥੇ ਜਿਹੜੇ ਕਾਗਜ਼ ਭਰਨ ਆ ਰਹੇ ਆ, ਉਹਨਾਂ ਨੂੰ ਹੀ ਦੇਖੀ ਜਾਇਆ ਜੇ, ਜਿਹੜੇ ਘਪਲੇਬਾਜ਼ਾਂ ਨੂੰ ਇੱਥੋਂ ਐਨਓਸੀਆਂ ਜਾਰੀ ਹੋਣੀਆਂ, ਉਹਨਾਂ ਨੂੰ ਹੀ ਇੱਥੋਂ ਜਿਹੜੇ ਸਰਟੀਫਿਕੇਟ ਬਣ ਬਣ ਕੇ ਦਿੱਤੇ ਜਾਣੇ ਆ ਕਿ ਇਹ ਬਹੁਤ ਸਾਫ਼ ਸੁਥਰੇ ਬੰਦੇ ਆ, ਜਦੋਂ ਕਿ ਲੱਖਾਂ ਰੁਪਈਆਂ ਦਾ ਘਪਲਾ ਕੀਤਾ। ਜਿਹੜੇ ਬੰਦੇ ਦੇ ਖਿਲਾਫ, ਜਿਹੜੇ ਸਰਪੰਚ ਦੇ ਖਿਲਾਫ ਅਸੀਂ ਲਿਖਤੀ ਸ਼ਿਕਾਇਤ ਦਿੱਤੀ ਹੋਈ ਆ, ਤੇ ਉਹੋ ਹੀ ਬੰਦਾ ਬਲਾਕ ਸੰਮਤੀ ਦੇ ਜਿਹੜਾ ਚੋਣ ਲੜਨ ਜਾ ਰਿਹਾ ਦੀਪ ਸਿੰਘ ਵਾਲੇ ਤੋਂ, ਉਹ ਮੈਂਬਰ ਖੜਾ।
ਜੇਕਰ ਜੇ- ਜੇਕਰ ਉਹ ਦਫ਼ਤਰ ਐਨਓਸੀ ਜਾਰੀ ਕਰਦਾ ਹੈ, ਤਾਂ ਫਿਰ ਤੁਸੀਂ ਉਸ ਦਫ਼ਤਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜੇ ਅਸੀਂ ਤਾਂ ਪਹਿਲਾਂ ਹੀ ਕਹਿ ਰਹੇ ਹਾਂ ਕਿ ਚੋਰ ਕੁੱਤੀ ਸਭ ਰਲੇ ਆ, ਤੇ ਫਿਰ ਜਿਹੜਾ ਐਨਓਸੀ ਵਗੈਰਾ ਉਹਨਾਂ ਨੂੰ ਜਾਰੀ ਕਰੂਗਾ, ਜਿਹੜਾ ਇਹ ਉਹਨਾਂ ਨੂੰ ਜਾਰੀ ਕਰੂਗਾ ਕਿ ਇਹਨਾਂ ਨੇ ਪੰਚਾਇਤ ਦੇ ਜਿਹੜੇ ਸਰਪੰਚ ਹੁੰਦਿਆਂ ਵੀ ਕੋਈ ਪੈਸੇ ਦੇ ਵਿੱਚ ਹੇਰਫੇਰ ਨਹੀਂ ਕੀਤੀ, ਫਿਰ ਉਹ ਅਫਸਰ ਆਪਦਾ ਜਿਹੜਾ ਜ਼ਰੂਰ ਧਿਆਨ 'ਚ ਰੱਖੇ, ਉਹਨੂੰ ਹਾਈ ਕੋਰਟ ਦੀਆਂ ਪੌੜੀਆਂ ਵੀ ਚੜਾਵਾਂਗੇ ਤੇ ਅਸੀਂ ਲੋਕ ਸੰਘਰਸ਼ ਦੇ ਨਾਲ ਵੀ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇਵਾਂਗੇ। ਤੇ ਜਿਹੜੀ ਸਾਥੀ ਨੇ ਵੀ ਪਹਿਲਾਂ ਗੱਲ ਕੀਤੀ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਵੀ ਸਾਨੂੰ ਲੱਗ ਰਿਹਾ ਕਿ ਉਹ ਮਦਦ ਕਰ ਰਹੀ ਆ, ਤੇ ਐਮਐਲਏ ਸਾਹਿਬ ਉਹਨਾਂ ਕੋਲੇ ਤਾਂ ਕੰਮ ਹੀ ਹੁਣ ਇਹ ਰਹਿ ਗਿਆ ਕਿ ਕਿਸੇ ਦਾ ਖਾਲੇ ਦਾ ਰੌਲਾ ਪਵਾ ਦਿਓ, ਕਿਸੇ ਦਾ ਵੱਟ ਦਾ ਪਵਾ ਦਿਓ, ਬੀਬੀ ਜਾ ਕੇ ਉੱਥੇ ਖਾਲੇ ਵੱਟਾਂ ਤੇ ਬੈਠ ਜਾਂਦੇ ਆ, ਤੇ ਉਹਨਾਂ ਦਾ ਜਿਹੜਾ ਮੇਨ ਹੈਗਾ ਤੇ ਘਪਲੇਬਾਜ਼ਾਂ ਨੂੰ ਜਿਹੜਾ ਉਹ ਵੀ ਫੜਨਾ ਨਹੀਂ ਚਾਹੁੰਦੇ, ਕਿਉਂਕਿ ਉਹਨਾਂ ਨੂੰ ਵੀ ਪਤਾ ਕਿ ਰੌਲਾ ਪਿਆ ਹੋਇਆ ਦੀਪ ਸਿੰਘ ਵਾਲੇ ਦੇ ਵਿੱਚ। ਜੇ ਉਹ ਖੁਦ ਘਪਲੇਬਾਜ਼ਾਂ ਨੂੰ ਫੜਦੇ ਆ ਤੇ ਫਿਰ ਜਿਹੜਾ ਉਹ ਆਪਦੀ ਦਰੀ ਵਿਛਾਈ ਹੋਈ ਆ ਪੈਸੇ ਇਕੱਠੇ ਕਰਨ ਵਾਸਤੇ, ਫਿਰ ਉਹਨਾਂ ਨੂੰ ਉਹ ਵੀ ਇਕੱਠੀ ਕਰਨੀ ਪਊਗੀ। ਇਸ ਕਰਕੇ ਉਹ ਘਪਲੇਬਾਜ਼ਾਂ ਦੇ ਖਿਲਾਫ ਆ ਜਿਹੜੀ ਕੋਈ ਕਾਰਵਾਈ ਨਹੀਂ ਕਰਾਉਣੀ ਚਾਹੁੰਦੇ।
ਮੇਰਾ ਨਾਮ ਅੰਗਰੇਜ਼ ਸਿੰਘ ਹੈ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਜ਼ਿਲ੍ਹਾ ਆਗੂ।
ਅਹ ਕਿਹੜੀਆਂ ਮੰਗਾਂ ਲੈ ਕੇ ਅੱਜ ਕੀਤਾ ਤੁਹਾਨੂੰ?
ਅਸੀਂ ਮੰਗਾਂ ਲੈ ਕੇ ਆਏ ਸੀ, ਪਿਛਲੇ ਦਿਨੀ ਮਹੀਨਾ ਡੇਢ ਮਹੀਨਾ ਹੋ ਗਿਆ ਜੀ, ਉਦੋਂ ਅਸੀਂ ਮੰਗ ਪੱਤਰ ਵੀ ਦੇ ਕੇ ਗਏ ਸੀ ਪੰਚਾਇਤੀ ਜ਼ਮੀਨ ਦੇ ਠੇਕੇ ਦਾ ਜੀ। ਬਹੁਤ ਦਸ ਪੰਦਰਾਂ ਸਾਲਾਂ ਤੋਂ ਪਿੱਛੋਂ ਵੱਡਾ ਘਪਲਾ ਹੋ ਰਿਹਾ। ਜਿਵੇਂ ਸਾਡੇ ਬਾਈ ਨੇ ਦੱਸਿਆ ਵੀ ਸਾਰਾ ਕੁਛ ਵੀ ਸਾਢੇ ਅੱਠ ਲੱਖ ਦਾ, ਨੌ ਲੱਖ ਦਾ, ਇਹ ਪੰਚਾਇਤ ਵੀ ਮੰਨੀ ਇਸ ਚੀਜ਼ ਨੂੰ, ਇੰਨਾ ਅਸੀਂ ਕੀਤਾ, ਸੈਕਟਰੀ ਮੰਨਿਆ ਜੀ, ਵੀਡੀਓ ਮੰਨਿਆ, ਸਾਰਾ ਕੁਛ। ਇੱਥੋਂ ਡੀਸੀ ਸਾਹਿਬ ਨੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਸੀ, ਅੱਜ ਤੱਕ ਕੋਈ ਵੀ ਉਹਦਾ ਨਹੀਂ ਹੋਇਆ ਜੀ। ਅਗਰ ਜੇ ਨਹੀਂ ਕਰਦੇ ਤੇ ਅਸੀਂ ਆਉਣ ਵਾਲੇ ਸਮੇਂ 'ਚ ਹੋ ਸਕਦਾ ਬੀਡੀਓ ਦਫ਼ਤਰ, ਏਡੀਸੀ, ਡੀਸੀ ਸਾਹਿਬ ਨੂੰ ਇਹ ਦਫ਼ਤਰ ਘੇਰੀਏ। ਨਾਲੇ ਡੀਸੀ ਸਾਹਿਬ ਨੇ ਹੁਣ ਸਾਨੂੰ ਇੱਧਰ ਏਡੀਸੀ ਸਾਹਿਬ ਵੱਲ ਭੇਜਿਆ ਸੀ ਵੀ ਅਸੀਂ ਫਾਈਲ ਉਹਨਾਂ ਨੂੰ ਦੇਤੀ, ਏਡੀਸੀ ਸਾਹਿਬਾਂ ਦੇ ਸਾਡੇ ਕੋਲੇ ਫਾਈਲ ਆਈ ਨਹੀਂ। ਇਹ ਲੱਗਦਾ ਵੀ ਇਹਨਾਂ ਦੀ ਮਿਲੀ ਭੁਗਤ ਹੈ, ਕੋਈ ਪੰਚਾਇਤ ਜਾਂ ਕੋਈ ਵੱਡਾ ਐਮਐਲਏ ਸਾਹਿਬ ਆ ਕੇ ਮਿਲ ਕੇ ਇਹਨਾਂ ਨੂੰ ਸਾਡਾ ਉੱਥੇ ਹੀ ਰੋਕ ਗਿਆ। ਪਰ ਅਸੀਂ ਇਹ ਚੀਜ਼ ਇੱਥੇ ਨਹੀਂ ਰੁਕਣ ਦੇਣੀ, ਕੁਛ ਹੀ ਦਿਨਾਂ ਦੇ ਵਿੱਚ ਅਸੀਂ ਵੱਡਾ ਅੰਦੋਲਨ ਵਿੱਢਾਂਗੇ, ਇੰਨਾ ਹੀ ਕਹਿਣਾ।
ਐਮਐਲਏ ਦਾ ਨਾਮ ਲਿੱਤਾ ਤੁਸੀਂ, ਐਮਐਲਏ ਕਿਹੜੇ?
ਹਾਂਜੀ, ਐਮਐਲਏ ਤਾਂ ਹੁਣ ਗੁਰਦਿੱਤ ਸਿੰਘ ਸੇਖੋਂ ਹੈ ਜੀ।
ਕੀ ਲੱਗਦਾ ਇਹਨਾਂ ਦੇ ਕੋਈ
ਵੇਖੋ ਜੀ, ਜਦੋਂ ਪੰਚਾਇਤ ਦਾ ਪਿੱਛੇ ਇਲੈਕਸ਼ਨ ਹੋਇਆ ਸੀ, ਇਹ ਐਮਐਲਏ ਆ ਜਾਂ ਕੋਈ ਐਮਪੀ ਆ, ਕੁਛ ਵੀ ਆ, ਇਹਨਾਂ ਦੀ ਮਿਲੀ ਭੁਗਤ ਹੁੰਦੀ ਹੈ, ਇੱਕ ਦੂਜੇ ਨਾਲ ਮਿਲ ਕੇ ਹੀ ਕੰਮ ਚਲਾਉਂਦੇ। ਇਹ ਸਿਰਫ ਪੈਸੇ ਨਾਲ ਮਤਲਬ ਹੁੰਦਾ ਜੀ ਇਹਨਾਂ ਨੂੰ ਇਹਨਾਂ ਨੂੰ ਇਹ ਕੋਈ ਆਪਦੀ ਪਾਰਟੀਬਾਜ਼ੀ ਨਾਲ ਨਹੀਂ। ਉਦੋਂ ਵੀ ਇਹਨਾਂ ਨੇ ਰਲ ਮਿਲ ਕੇ ਇਲੈਕਸ਼ਨ ਕਰਵਾਇਆ ਸੀ। ਪੂਰਾ ਹੱਥ ਹੋ ਸਕਦਾ ਹੈ ਗੁਰਦੇਵ ਸਿੰਘ ਸੇਖੋਂ ਦਾ ਜੀ।
ਹੁਣ ਵੀ ਇਲੈਕਸ਼ਨ ਆ ਰਹੇ ਹੈਗੇ ਆ, ਤੁਹਾਨੂੰ ਕੀ ਲੱਗਦਾ?
ਹਾਂਜੀ, ਹੁਣ ਤਾਂ ਇਲੈਕਸ਼ਨ ਇਹ ਨਹੀਂ ਜਿੱਤਦੀ ਆਮ ਆਦਮੀ ਪਾਰਟੀ, ਕਿਉਂਕਿ ਪਿੰਡਾਂ 'ਚ ਬਹੁਤ ਵੱਡਾ ਵਿਰੋਧ ਹੋ ਰਿਹਾ। ਜਿਵੇਂ ਹੁਣ ਪੀਆਰਟੀਸੀ ਵਾਲਾ ਜੀ ਕਿੱਡਾ ਮੁੱਦਾ ਚੱਲਿਆ ਜੀ, ਪਿੱਛੇ ਆਪਣੇ ਪੀਯੂ ਦਾ ਬਹੁਤ ਵੱਡਾ ਮਸਲਾ ਸੀ, ਜੇ ਕਿਸਾਨ ਮੋਰਚੇ ਨੂੰ ਉੱਥੋਂ ਕੁੱਟ ਕੇ ਠਾਇਆ ਜੀ, ਉਹਦਾ ਵੱਡਾ ਬਹੁਤ ਵੱਡਾ ਮਸਲਾ। ਇਸੇ ਕਰਕੇ ਪਿੰਡਾਂ 'ਚ ਇਹਨਾਂ ਨੂੰ ਕਿਸੇ ਨੇ ਨਹੀਂ ਵੜਨ ਦੇਣਾ ਜੀ, ਨਾ ਇਹਨਾਂ ਦਾ ਕੋਈ ਮਸਲਾ ਨਾ ਇਹਨਾਂ ਦੀ ਅਗਾਂਹ ਸਰਕਾਰ ਹੋਣੀ।
ਕਿਸ ਤਰ੍ਹਾਂ ਦਾ ਫਿਰ ਇਹਨਾਂ ਨੂੰ ਹੁੰਗਾਰਾ ਦਵੋਗੇ?
ਹਾਂਜੀ,
ਚੋਣਾਂ ਦੇ ਵਿੱਚ ਫਿਰ ਕਿਸ ਤਰ੍ਹਾਂ ਦਾ ਹੰਗਾਰਾ ਮਿਲੂਗਾ ਇਹਨਾਂ ਨੂੰ?
ਜਿਵੇਂ ਸਾਨੂੰ ਉੱਥੋਂ ਮੋਰਚੇ 'ਚ ਕੁੱਟ ਕੇ ਹੰਗਾਰਾ ਦਿੱਤਾ, ਉਹੋ ਜਿਹਾ ਹੰਗਾਰਾ ਅਸੀਂ ਦੇਵਾਂਗੇ ਜਦੋਂ ਪਿੰਡਾਂ 'ਚ ਆਉਣਗੇ। ਉਹੀ ਡਲੇ ਤੇ ਉਹੀ ਪਾਥੀਆਂ ਜਿਵੇਂ ਭਗਵੰਤ ਮਾਨ ਆਂਦਾ ਸੀ, ਉਹੀ ਚੱਲਣਗੇ ਜੀ।
ਤਿਆਰੀਆਂ ਕਰਨੀਆਂ ਫਿਰ ਪਾਰਟੀ?
ਬਿਲਕੁਲ ਤਿਆਰੀਆਂ ਜੀ, ਤਿਆਰੀਆਂ ਨੂੰ ਅਸੀਂ ਕਿਹੜਾ ਕੋਈ ਸੰਦ ਲੈਣ ਜਾਣਾ ਜੀ, ਬਸ ਉੱਥੋਂ ਹੀ ਚੱਕਣੇ, ਉੱਥੋਂ ਹੀ ਮਾਰਨੇ ਜੀ ਇਹਨਾਂ ਦੇ।